ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਸਿੰਘ ਛਾਬੜਾ, ਪ੍ਰਧਾਨ ਮੁਕਤੀਸਰ ਵੈਲਫੇਅਰ ਕਲੱਬ ਅਤੇ ਸਾਡੀ ਟੀਮ ਅੱਜ ਵਿਸ਼ੇਸ਼ ਤੌਰ ਤੇ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਏਰੀਏ, ਜਿਵੇਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਏਰੀਏ, ਉੱਥੇ ਅੱਜ ਸਾਡੀ team Sardar Daljit Singh Buttar N R I ਜੀ ਦੇ ਸਹਿਯੋਗ ਨਾਲ ਕੁਝ ਵਸਤੂਆਂ ਦਾ ਟਰੱਕ ਭਰ ਕੇ ਲਿਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਹੈਗੀ ਹੈ ਤਾਂ ਕੋਈ ਦਵਾਈ ਚਾਹੀਦੀ ਹੈ। ਇੱਕ ਨਾ ਕਰੀਮ ਦੀਆਂ ਟਿਊਬਾਂ ਤੁਹਾਨੂੰ ਦੇ ਦਿੰਦੇ ਆ, ਹੋਰ ਨਹੀਂ ਪੰਜ ਸੱਤ ਦਿਨਾਂ ਤੱਕ ਜ਼ਰੂਰ ਪੈਰਾਂ 'ਚ ਖਾਰਸ਼ ਹੋਊਗੀ। ਪਾਣੀ ਥੋੜਾ ਜਿਹਾ ਜ਼ਹਿਰੀਲਾ ਬਣ ਚੁੱਕਿਆ, ਤੁਸੀਂ ਉਹ ਲੈ ਜਾਓ। ਆਹ ਦਿਓ ਇਹਨਾਂ ਨੂੰ। ਦਿੰਦੇ ਆ, ਦਿੰਦੇ ਆ, ਦਿੰਦੇ ਆ ਸਾਰਿਆਂ ਨੂੰ ਦਿਆਂਗੇ ਬੀਜੀ, ਸਾਰਿਆਂ ਨੂੰ। ਆ ਦੋ ਆ ਦੋ ਦੋ ਟਿਊਬਾਂ ਤੁਹਾਨੂੰ ਦਿੰਦੇ ਆ, ਠੀਕ ਹੈ? ਖਾਰਸ਼ ਖੁਰਸ਼ ਹੋਏ ਨਾ ਪੈਰ ਤੇ, ਆ ਲਾ ਲਓ।